ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ Tanah Lot Temple ਤੇ ਇੱਥੇ ਵਿਊ ਦੇਖ ਕਿੰਨਾ ਸੋਹਣਾ ਵਿਊ ਹੈ ਤੇ ਉਹ ਸਮੁੰਦਰ ਤੇ ਹੋਰ ਜੀ ਠੀਕ ਠਾਕ ਹੋ?
ਆਹ ਦੇਖੋ ਸਾਹਮਣੇ ਵਿਊ ਦੇਖੋ ਕਿੰਨਾ ਵਧੀਆ ਨਜ਼ਰ ਆ ਰਿਹਾ। ਉਹ ਸਾਹਮਣੇ ਸਮੁੰਦਰ ਨਜ਼ਰ ਆ ਰਿਹਾ। ਆਹ ਦੇਖੋ ਇਹਨਾਂ ਦੇ ਸਾਈਡਾਂ ਤੇ ਬਣਾਏ ਹੋਏ ਆਹ
ਆ ਇੱਕ ਗੱਲ ਨੋਟ ਕਰਨ ਵਾਲੀ ਆ, ਗੇਟ ਦੇਖੋ ਜਿੱਥੇ ਵੀ ਦੇਖੋ ਤੁਸੀਂ ਸੇਮ ਇਹੀ ਚੀਜ਼ ਡਿਜ਼ਾਈਨ, ਇੱਕ ਡਿਜ਼ਾਈਨ ਸੇਮ ਆ ਸਾਰਿਆਂ ਦਾ, ਜਿੰਨਾ ਪਿੱਲਰ ਕਹਿ ਦਿੰਦੇ ਆ।
ਜਿਵੇਂ ਸਾਰੇ ਗੇਟ ਇੱਕੋ ਜਿਹੇ ਨੇ, ਬਿਲਕੁਲ ਸਾਰੇ ਇੱਕੋ ਜਿਹੇ ਨੇ। ਹਾਂ, ਕਿਆ ਬਾਤ ਹੈ ਚਾਚਾ, ਸਮੁੰਦਰ ਬਹੁਤ ਦੇਰ ਬਾਅਦ ਦੇਖਿਆ ਆਪਾਂ ਨੇ, ਹਨਾ?
ਹਾਂ ਹਾਂ, ਬਹੁਤ ਦੇਰ ਬਾਅਦ।
ਸਮੁੰਦਰ ਆਪਾਂ ਨੇ ਦੇਖਿਆ ਹੁਣ, ਵੈਸੇ ਅੱਜ ਤਾਂ ਇੱਕ ਦਿਨ ਬਾਅਦ ਦੇਖਿਆ,
ਹੂੰ
ਪਰ ਦੋ ਹਜ਼ਾਰ ਉੱਨੀ ਤੋਂ ਬਾਅਦ ਅੱਜ ਦੇਖਿਆ, ਹਨਾ, ਚਾਰ ਸਾਲ ਬਾਅਦ।
ਹਾਂ, ਸਹੀ ਗੱਲ। ਹਾਂ, ਜਾਂਦੇ ਹਾਂ ਅਸੀਂ ਕੋਲੇ, ਹੌਲੀ ਹੌਲੀ ਦੇਖਦੇ ਹਾਂ ਕੀ ਨਜ਼ਾਰਾ ਅੱਗੇ।
ਚੱਲ ਅੱਗੇ ਜਾ ਕੇ ਬਾਕੀ ਅੱਗੇ ਬਣਾਉਂਦੇ ਆ, ਹਨਾ।
ਹਾਂ ਹਾਂ,
ਆ ਲਓ ਜੀ, ਆ ਗਏ Tanah Lot Temple ਦੇ ਵਿੱਚ ਐਂਟਰੀ ਐਂਟਰੈਂਸ। ਚਾਚੇ ਨੂੰ ਕੁਝ ਲੱਭਿਆ ਆ ਸੋਨੇ ਦਾ,
ਗਿਫਟ ਲੱਭ ਗਿਆ।
ਵਧੀਆ ਵਧੀਆ ਲੈ ਜਾਣਾ। ਫਿਰਦੇ ਆ ਜਵਾਨ ਸਾਡੇ, ਦੇਖ ਲੈ ਸਮੁੰਦਰ ਦੇ ਕੰਢੇ। ਆਹ ਦੇਖੋ ਸਾਹਮਣੇ ਛੱਲਾਂ ਮਾਰਦਾ ਸਮੁੰਦਰ।
ਹਾਂ, ਆਹ ਦੇਖੋ ਸੋਨਾ, ਇਹੋ ਜਿਹੀਆਂ ਚੀਜ਼ ਕੱਢਦੇ ਹੁੰਦੇ ਨੇ ਉਹ।
ਕੱਢਦੇ ਤਾਂ ਹੁੰਦੇ ਨੇ ਵੈਸੇ, ਇਹ ਤਾਂ ਮੈਨੂੰ ਇਹਦਾ ਗਾਰੇ ਜਿਹੇ ਵਾਲਾ ਪਾਣੀ ਲੱਗਦਾ
ਇਹ ਥੋੜਾ
ਓਏ ਇਹ ਸਮੁੰਦਰ 'ਚ ਪਾਈ ਜਾਂਦੇ ਨੇ ਹਨਾ ਇਹ।
ਇੱਕਣੇ ਆ ਫਿਰ। ਦੇਖੋ ਜੀ ਦੇਖੋ,
ਔਰ ਇੱਕ ਉਧਰ ਵੀ ਹੈਗਾ ਪੁਆਇੰਟ ਆ ਨਾ ਇੱਕ,
ਆ ਆਏ ਹਾਏ ਹਾਏ ਦੀਪੂ ਯਾਰ, ਮੈਨੂੰ ਤਾਂ ਸਮੁੰਦਰ ਤੋਂ ਹੀ ਡਰ ਲੱਗੀ ਜਾਂਦਾ। ਇਹ ਤੋਂ ਉਹ ਨਹੀਂ ਲੱਗਿਆ ਮੈਨੂੰ ਬਾਲੀ ਆ, ਉਹ ਤੋਂ ਦੂਜੇ ਸਵਰ ਆ
ਉਹ ਸ਼ਾਂਤ ਸਮੁੰਦਰ ਸੀ ਨਾ, ਇਹ ਛੱਲਾਂ ਵਾਲਾ ਹੀ ਆ ਇਹ।
ਨਹਾਉਣ ਵਾਲਾ ਨਹੀਂ, ਬੀਚ ਨਹੀਂ ਹੈਗੀ ਉਹ ਤੇ ਰੇਤੇ ਵਾਲੇ ਬੈਠੇ ਨੇ।
ਨਾ ਨਾ ਟੈਂਪਲ ਤੇ ਕਿਵੇਂ ਜਾਓ, ਮੈਨੂੰ ਜਾ ਹੀ ਨਹੀਂ ਹੋਣਾ ਹਨਾ।
ਆ ਫਿਰਦੇ ਤਾਂ ਹੈਗੇ ਉਹ, ਉਹ ਇੱਧਰ ਦੀ ਜਾਂਦੇ।
ਔਰ ਉੱਥੋਂ ਜਾ ਹੁੰਦਾ ਉਹਦੇ।
ਬੱਲਾ ਬੱਲਾ, ਦੇਖੋ ਬਈ ਸਮੁੰਦਰ ਦੀਆਂ ਛੱਲਾਂ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਗਾਹਾਂ ਮੈਨੂੰ ਆਉਂਦਾ ਨਹੀਂ। ਹਾਂ, ਕਿਤੇ ਨਾ ਸਾਡੀ ਚਾਚੇ।
ਹਾਂ ਬੰਦਾ ਇੰਨੇ ਲੱਗਦਾ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ। ਕੋਈ ਛੱਲਾਂ ਮਾਰਦਾ ਪਾਣੀ ਸਮੁੰਦਰ ਦਾ। ਨਹਾ ਕੇ ਦੇਖੀਏ ਉਸਤਾਦ, ਨਹਾਉਣਾ ਤਾਂ ਬਣਦਾ ਸਮੁੰਦਰ ਚ ਇਹੋ ਜਿਹੇ ਚ।
ਮਾਰੋ ਛਾਲਾਂ।
ਬੱਲਾ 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 ਬੱਲਾ, ਕਿਆ ਬਾਤ ਹੈ, ਕਿਆ ਬਾਤ।
ਅੱਗੇ ਅੱਗੇ ਚੱਪਲ ਜ਼ਿਆਦਾ।
ਉੱਥੋਂ ਇਹ ਵਿੱਚ ਹੀ ਲੰਘਣਾ।
ਚੱਪਲ ਨੂੰ ਤਾਂ ਕੋਈ ਚੱਕਰ ਨਹੀਂ ਲਾ ਕੇ।
ਸਮੁੰਦਰ ਦਾ ਨਜ਼ਾਰਾ, ਦੂਰ ਦੂਰ ਤੱਕ ਪਾਣੀ ਪਾਣੀ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਆ। ਉਹ ਉੱਪਰ ਇੱਕ ਮੰਦਿਰ ਬਣਿਆ ਹੋਇਆ, Tanah Lot Temple.
ਜਾ ਕੇ ਆਉਂਦੇ ਉੱਥੇ ਵੀ ਆਪਾਂ।
ਉਹ ਦੇਖੋ, ਬੰਦਾ ਉੱਥੇ ਦੇਖੀ ਐ ਲੱਗਦਾ ਦੇਖੀ
ਅੱਜ ਤਾਂ ਬਈ ਅੱਜ ਤਾਂ ਬਈ ਸਮੁੰਦਰ ਦੇਵਤਾ ਬਹੁਤ ਗੁੱਸੇ 'ਚ ਆ। ਆ ਦੇ ਓਏ ਦੀਪੂ,
ਹਨਾ, ਉਹ ਤਿੰਨ ਨੇ ਉਹ ਬਣਾਏ ਹੋਣ ਕਿੱਥੇ ਕਿੱਥੇ। ਉਹਦੇ ਉਹਦੇ ਉਹਦੇ
ਉਹ ਜਲ ਦੇਵਤਾ ਬਹੁਤ ਗੁੱਸੇ 'ਚ ਲੱਗਦਾ ਇੱਥੇ ਤਾਂ ਮੈਨੂੰ। ਉਹ ਤੁਹਾਡੀ ਮੇਰੇ ਉੱਤੇ ਪਾਣੀ ਮਾਰਿਆ ਓਏ,
ਆ ਤੇ ਆਇਆ ਉੱਥੇ ਕਿਤੇ ਦੇਖੀ ਉਹ ਉੱਚਾ ਜਿਹਾ ਨਹੀਂ ਪਹਾੜੀ ਜੀ ਆ ਉਹਦੇ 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 ਕੋਲੇ ਉਹਦੇ
ਬਹੁਤ ਗੁੱਸੇ 'ਚ ਆ ਬਈ।
ਹਾਂ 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 ਹਾਂ।
ਹਨਾ, ਉਹ ਤੋਂ ਇੱਧਰ ਨੂੰ ਦੇਖੀ ਚਾਰ ਪੰਜ
ਇਹ ਆਹ ਦੇਖਿਓ ਛੱਲ ਆਉਂਦੀ। ਓਏ ਹੋਏ ਹੋਏ, ਓਏ ਹੋਏ ਹੋਏ, ਆਹ ਤੁਹਾਡੀ ਐਸੀ ਦੀ ਤੈਸੀ, ਉਹ ਮਾਰਿਆ ਪਾਣੀ।
ਨਹੀਂ ਆ ਹੈ
ਉਹ ਤੁਹਾਡੀ ਕਿੱਥੇ ਤੱਕ ਪਾਣੀ ਆਇਆ ਓਏ,
ਕਿਵੇਂ ਆ ਜਿਵੇਂ ਆ ਨੇ ਆਓ ਵੱਡਾ ਪੱਥਰ ਜਿਹਾ ਉਹਦੇ ਨਾਲ ਨਹੀਂ ਹੈ ਉਹ ਪਰਲਾ ਉਹਦੇ ਨਾਲ ਨਾਲ ਇੱਕ
ਕਿੱਥੇ ਗਿਆ ਨਾ?
ਬਹੁਤ ਗੁੱਸੇ 'ਚ ਆ ਬਈ ਜਲ ਦੇਵਤਾ ਅੱਜ ਤਾਂ।
ਹਾਂ।
ਪੱਗ ਵਿੱਚ ਤੇ ਲੋਕਾਂ ਪਾਣੇ ਮੋਰ ਉੱਤੇ ਆਹੋ ਟੁਕੜਾ ਹੱਸ ਕੇ ਹੋ ਆਉਣ ਲੱਗੇ ਵੀਡੀਓ ਕਰਦੇ ਹੁਣ ਦੱਸ।
ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖੈਂਦੀਆਂ, ਹੋ ਚੁੰਨੀਆਂ ਨੇ ਖੈਂਦੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ। ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੀ ਅੱਜ ਕੁੜੀਆਂ ਹੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਆਹਾਂ, ਬਸ ਆਈ ਛੱਲਾਂ ਨੇ ਉੱਥੇ ਵੀ।
ਹਾਂ, ਬ੍ਰੋਕਨ ਬੀਚ ਇਹਨੂੰ ਦੂਰ ਤੱਕ ਪਾਣੀ।
ਵਾਹ ਜੀ ਵਾਹ, ਕਿਆ ਸਮੁੰਦਰ ਵੇਖ ਲਾ ਦੂਰ ਦੂਰ ਤੱਕ। ਆਹ ਦੇਖ ਲਾ, ਉਹ ਧਰਤੀ ਦੀਂਦੀ ਨਹੀਂ ਉਧਰੋਂ, ਧਰਤੀ ਦਾ ਸਿਰਾ ਕੋਈ ਵੀ ਹੈ ਨਾ। ਪਾਣੀਓ ਪਾਣੀ ਆ, ਪਾਣੀਓ ਪਾਣੀ, ਬੱਲਾ ਬੱਲਾ ਬੱਲਾ।
ਹੋਰ ਉਹ ਦੇਖੋ। ਇਹ ਬ੍ਰੋਕਨ ਆਈਲੈਂਡ ਦਾ ਬ੍ਰੋਕਨ ਵੀ ਉਹੀ ਹੈ ਨਾ, ਨੂਸਾ ਪਨੀਰ ਵੀ ਇਹੀ ਆ।
ਓਏ ਹੋਏ ਹੋਏ ਹੋਏ, ਹੁਣ ਯਾਰ ਆਪਣੀ ਵਾਰ ਨੂੰ ਛੱਲਾਂ ਹੀ ਘਟ ਗਈਆਂ। ਆਹ ਦੇ ਆਪਾਂ ਉਹ ਉੱਥੋਂ ਆਏ ਆ, ਉੱਧਰ ਗਏ ਸੀਗੇ ਪਹਿਲਾਂ।
ਵਾਹ ਬਈ ਵਾਹ, ਇਹਦਾ ਬਾਈ ਸਮੁੰਦਰ ਬਹੁਤ ਡਰਾਉਣਾ ਸਮੁੰਦਰ ਆ ਤਾਂ। ਮੈਨੂੰ ਇੰਨਾ ਡਰ ਉਹ ਤੋਂ ਨਹੀਂ ਲੱਗਿਆ ਯਾਰ ਤੇਰਾ ਦੂਆ ਪਤਾਇਆ ਪਤੂਏ ਵਾਲੇ ਤੋਂ ਜਾਂ ਹੋਰ ਹਨਾ, ਇਹ ਤਾਂ ਬਹੁਤ ਜ਼ਿਆਦਾ ਖੜਕਾ ਹੀ ਬਹੁਤ ਕਰਦਾ ਇਹ ਤਾਂ।
ਫਰਕ ਆ ਉਹਦੇ ਨਾਲੋਂ, ਬਹੁਤ ਫਰਕ ਆ।
ਆਹ ਦੇਖੀਏ,
ਆ ਆ ਦੇਖਿਓ ਹੁਣ ਦੇਖੋ।
ਆਹ ਆਹ ਹਜੇ ਤਾਂ ਛੋਟੀ ਹੈ ਇਹਦਾ ਛੱਲ, ਹਜੇ ਇਹਦਾ ਇੱਥੇ ਤੱਕ ਮਾਰਿਆ ਹੋਇਆ ਆਪਾਂ, ਪਹਿਲਾਂ ਬਹੁਤ ਚੜ ਗਿਆ ਸੀ ਵਿੱਚ ਨੂੰ।
ਬਹੁਤ ਜ਼ਿਆਦਾ।